ਸਤਿ ਸ੍ਰੀ ਅਕਾਲ, ਤੁਸੀਂ ਵੇਖ ਰਹੇ ਹੋ Aklia Post News। ਤਾਂ ਅੱਜ ਪਹੁੰਚੇ ਪਿੰਡ ਮਾਖਾ ਚਹਿਲਾਂ, ਜੋ ਮਾਨਸਾ ਜ਼ਿਲ੍ਹੇ ਵਿੱਚ ਪਿੰਡ ਪੈਂਦਾ। ਤਾਂ ਲੰਘੇ ਜਾ ਰਹੇ ਸੀ ਤਾਂ ਇੱਥੇ ਵੇਖਿਆ ਜਿਹੜੇ ਬਜ਼ੁਰਗ ਬੈਠੇ ਨੇ ਪੁਰਾਣੇ, ਬਹੁਤ ਸੋਹਣਾ ਦ੍ਰਿਸ਼ ਇੱਕ ਨਜ਼ਰ ਆ ਰਿਹਾ, ਕਿਉਂਕਿ ਪੁਰਾਣੇ ਬਜ਼ੁਰਗ ਬੈਠਣਾ ਬਹੁਤ ਵੱਡੀ ਗੱਲ ਹੈ। ਅੱਜ ਜਿਹੜਾ ਪੁਰਾਣਾ ਸੱਭਿਆਚਾਰਕ ਇੱਥੇ ਨਜ਼ਰ ਆ ਰਿਹਾ ਹੈ। ਤਾਂ ਕਾਫੀ ਪਿੰਡਾਂ ਦੇ ਵਿੱਚ ਜਿਹੜੇ ਇਹ ਬਜ਼ੁਰਗ ਪਹਿਲਾਂ ਬੈਠਦੇ ਸੀ ਸਹਿਰੀ, ਪਰ ਅੱਜ ਕੁਝ ਕੁ ਥਾਵਾਂ ਰਹਿ ਗਈਆਂ ਜਿਹੜੀਆਂ ਬੈਠਣ ਦੇ ਵਾਸਤੇ, ਪਰ ਇੱਥੇ ਨਜ਼ਰ ਆਏ ਨੇ ਬਜ਼ੁਰਗ ਬੈਠੇ ਨੇ। ਤਾਂ ਕਿੰਨਾ ਸੋਹਣਾ ਦ੍ਰਿਸ਼ ਲੱਗਦਾ ਕਿ ਪੰਜਾਬ ਦਾ ਪਿੰਡ ਹੈਗਾ, ਪੰਜਾਬ ਦੇ ਲੋਕ ਅੱਜ ਵੀ ਭਾਈਚਾਰਕ ਸਾਂਝ ਕਾਇਮ ਰੱਖਦੇ ਨੇ। ਤਾਂ ਸਾਰੇ ਇੱਥੇ ਕੰਮ ਕਾਰ ਕਰਕੇ ਸਵੇਰੇ, ਤਾਂ ਉਸ ਤੋਂ ਬਾਅਦ ਬੈਠ ਜਾਂਦੇ ਨੇ ਆ ਕੇ। ਕਹਿਣਾ ਚਾਹੋਗੇ ਤੁਸੀਂ ਪ੍ਰਧਾਨ ਜੀ ਨਾ, ਜਿਸ ਤਰ੍ਹਾਂ ਪੁਰਾਣਾ ਸੱਭਿਆਚਾਰ ਸੀ, ਸਾਰੇ ਆਪਾਂ ਕੰਮ ਕਾਰ ਕਰਕੇ ਬੈਠ ਜਾਂਦੇ ਸੀ ਵਿਹਲੇ ਹੋ ਕੇ, ਤਾਂ ਅੱਜ ਉਹ ਵੀ ਨਜ਼ਰ ਆ ਰਿਹਾ ਪਿੰਡ ਮਾਖਾ ਚਹਿਲਾਂ।
ਜਿਹੜਾ ਸੱਭਿਆਚਾਰਕ ਸਾਂਝ ਹੈ ਜੀ, ਤਾਂ ਬਹੁਤ ਵਧੀਆ ਚੰਗੀ ਗੱਲ ਸੀ ਸਾਡੇ ਬਜ਼ੁਰਗਾਂ ਦੀ। ਇੱਥੇ ਬੈਠ ਕੇ ਇਕੱਲਾ ਇਹ ਨਹੀਂ ਹੈਗਾ ਵੀ ਇੱਥੇ ਟਾਈਮ ਪਾਸ ਹੁੰਦਾ, ਕਈ ਗੱਲਾਂ ਪਿੰਡ ਦੀਆਂ ਸਾਂਝੀਆਂ ਜਾਂ ਕੋਈ ਧਾਰਮਿਕ ਗੱਲਾਂ ਇੱਥੇ ਵਿਚਾਰ ਵੀ ਕੀਤੀਆਂ ਜਾਂਦੀਆਂ, ਜਾਂ ਕਿਸੇ ਗੱਲ ਦਾ ਪਤਾ ਵੀ ਲੱਗਦਾ ਪਿੰਡ 'ਚ ਵੀ ਕੀ ਹੋ ਰਿਹਾ ਕੀ ਨਹੀਂ। ਹੁਣ ਲੋਕਾਂ ਦਾ ਜਿਹੜਾ ਯੁੱਗ ਹੈ ਉਹ ਥੋੜਾ ਜਿਹਾ ਜਿਹੜੀ ਸਾਡੇ ਪੱਛਮੀ ਸੱਭਿਅਤਾ ਉਹ ਆਉਣ ਕਰਕੇ ਲੋਕ ਜਿਹੜੇ ਹੈਗੇ ਦੂਜਾ ਦੂਜੇ ਨਾਲ ਬਗੈਰ ਮਤਲਬ ਤੋਂ ਗੱਲ ਕਰਨੀ ਪਸੰਦ ਨਹੀਂ ਕਰਦੇ। ਅੱਗੇ ਲੋਕ ਹੁੰਦੇ ਭਾਈਚਾਰਕ ਸਾਂਝ ਉਹਨੂੰ ਕਹਿੰਦੇ ਸੀ ਵੀ ਬਿਨਾਂ ਜਦੋਂ ਵਿਹਲੇ ਹੁੰਦੇ ਸੀ ਦੂਜੇ ਦੂਜੇ ਦੇ ਘਰੇ ਹੀ ਚਲੇ ਜਾਂਦੇ। ਚਲੋ ਸਾਡੇ ਤਾਂ ਜੇ ਵੀ 10 ਮਿੰਟ ਜੇ ਕਿਸੇ ਕੋਲ ਟਾਈਮ ਹੈ ਇੱਥੇ ਆ ਕੇ ਬਹਿ ਬਹੂ ਜਾਂਦੇ ਨੇ, ਚੰਗੀ ਗੱਲ ਹੈ। ਪਰ ਭਾਈਚਾਰਕ ਸਾਂਝ ਤਾਂ ਸਭ ਨਾਲੋਂ ਵੱਡੀ ਹੈ ਜੇ ਉਹਨੂੰ ਬਣਾ ਕੇ ਕਾਇਮ ਰੱਖਿਆ ਜਾਵੇ।
ਇਹ ਤਾਂ ਦੇਖਿਆ ਤੁਸੀਂ ਗੱਲ ਕੀਤੀ ਹੈ ਨਾ ਭਾਈਚਾਰਕ ਸਾਂਝ ਦੀ, ਸਾਰੇ ਪਿੰਡ ਦੇ ਵਿੱਚ ਜਿਹੜੇ ਲੋਕ ਇੱਥੇ ਆ ਕੇ ਬੈਠਦੇ ਨੇ, ਕੱਲੀ ਕੱਲੀ ਗੱਲ ਦਾ ਪਤਾ ਲੱਗਦਾ ਕਿੱਧਰ ਕੋਈ ਜਾ ਰਿਹਾ, ਕਿੱਧਰ ਕੋਈ ਆ ਰਿਹਾ ਨਾ, ਕੌਣ ਮਾੜਾ ਚੰਗਾ ਪਿੰਡ ਚ ਬੰਦਾ, ਨਿਗਾਹ ਰਹਿੰਦੀ ਤੁਹਾਡੀ।
ਉਹੀ ਮੈਂ ਗੱਲ ਕਰ ਰਿਹਾ ਨਾ ਵੀ ਇੱਥੇ ਆ ਕੇ ਬੜੀਆਂ ਗੱਲਾਂ ਦਾ ਪਤਾ ਲੱਗਦਾ ਵੀ ਕੀ ਹੋ ਰਿਹਾ। ਹੁਣ ਹੋਰ ਮੈਂ ਫਰਜ਼ ਦੇ ਤੌਰ ਤੇ ਪਿੰਡ ਖੇਤ ਬੈਠਾ, ਮੈਨੂੰ ਕਈ ਵਾਰੀ ਉੱਥੇ ਪਤਾ ਹੀ ਨਹੀਂ ਲੱਗਦਾ ਵੀ ਕੀ ਹੋ ਰਿਹਾ ਪਿੰਡ 'ਚ। ਜਦੋਂ ਕੋਈ ਆਉਣ ਵਿੱਚ ਵਿਚਰਾਂਗੇ, ਲੋਕਾਂ ਦੇ ਬੈਠਾਂਗੇ, ਸੱਥ 'ਚ ਕਿਤੇ ਗੱਲ ਕਰਾਂਗੇ, ਉੱਥੇ ਹਰ ਕਿਸਮ ਦਾ ਬੰਦਾ ਆਉਂਦਾ, ਉੱਥੇ ਗੱਲ ਚੱਲਦੀ।
ਤਾਂ ਹੋਰ ਵੀ ਬੈਠੇ ਨੇ ਸਾਡੇ ਨਾਲ ਵੀਰ ਜੀ। ਵੀਰ ਜੀ, ਕਿਵੇਂ ਦੇਖਦੇ ਹੋ ਜਿਹੜਾ ਸਾਰਾ ਨਾ ਇੱਕ ਏਕਤਾ ਮਿਲੀ ਹੈ, ਭਾਈਚਾਰਕ ਸਾਂਝ ਇੱਥੇ ਕਾਇਮ ਹੋਈ ਹੈ ਨਾ?
ਇਹ ਜੀ ਭਾਈਚਾਰਕ ਸਾਂਝ ਇੱਕ ਤਾਂ ਕਾਇਮ ਰਹਿੰਦੀ ਹੈ ਇੱਥੇ। ਬਾਕੀ ਜਦੋਂ ਅਸੀਂ ਇਕੱਠੇ ਬੈਠੇ ਹੁੰਦੇ ਆਂਗੇ, ਜੋ ਵੀ ਪਿੰਡ ਦੇ ਵਿੱਚ ਜਾਂ ਬਾਹਰ ਗੱਲਬਾਤ ਹੁੰਦੀ ਉਹਦਾ ਪਤਾ ਲੱਗਦਾ। ਜਿਵੇਂ ਜਥੇਦਾਰ ਜੀ ਨੇ ਦੱਸਿਆ ਕਿ ਅਸੀਂ ਬਾਹਰ ਰਹਿੰਦੇ ਹਾਂ, ਉੱਧਰ ਕੋਠੀ ਹੈ ਇਹਨਾਂ ਦੀ, ਤੇ ਉੱਥੇ ਨਹੀਂ ਪਤਾ ਲੱਗਦਾ। ਜੋ ਵੀ ਕੋਈ ਗੱਲਾਂ ਬਾਤਾਂ ਨੇ ਉਹਦਾ ਪਤਾ ਲੱਗਦਾ। ਬਾਕੀ ਅੱਜ ਕੱਲ੍ਹ ਜਿਹੜਾ ਕੋਈ ਸਮਾਂ ਆ ਗਿਆ, ਏਸੀਆਂ ਦਾ ਸਮਾਂ ਆ ਗਿਆ, ਲੋਕ ਏਸੀਆਂ 'ਚ ਬੈਠੇ ਰਹਿੰਦੇ ਨੇ ਵਿੱਚ। ਤੇ ਇੱਥੇ ਹੁਣ ਬੋਹੜ ਦੀ ਛਾਂ ਗਈ, ਵਧੀਆ ਛਾਵੇਂ ਬੈਠੇ ਰਹਿੰਦੇ ਆ, ਰੋਟੀ ਪਾਣੀ ਖਾ ਕੇ ਟਾਈਮ ਲੰਘ ਜਾਂਦਾ ਬਜ਼ੁਰਗਾਂ ਦਾ ਜੀ। ਤੇ ਬਾਕੀ ਆਪਦਾ ਸਰੀਰ ਆ ਜਿਹੜਾ, ਇਹਨੂੰ ਸਕੂਨ ਮਿਲਦਾ ਗਾ, ਬਿਮਾਰੀਆਂ ਤੋਂ ਬਚਦੇ ਹਾਂ ਅਸੀਂ।
ਰਿਸ਼ੀ ਜੀ, ਆਪਾਂ ਗੱਲ ਕਰੀਏ, ਅੱਜ ਕੱਲ੍ਹ ਫੋਨ ਆ ਗਏ ਨਾ, ਵੱਡੀਆਂ ਵੱਡੀਆਂ ਐਲਈਡੀ ਲੱਗ ਗਈਆਂ ਘਰੇ, ਸਾਰੇ ਪ੍ਰਬੰਧ, ਏਸੀ ਦੀ ਗੱਲ ਆ ਗਈ ਨਾ, ਸਾਰੇ ਲੋਕ ਇੱਥੇ ਬੈਠ ਜਾਂਦੇ ਨੇ।
ਹਾਂਜੀ।
ਜਿਹੜਾ ਇੱਥੇ ਬੈਠਣ ਦਾ ਕਿੰਨਾ ਸਕੂਨ ਹੈਗਾ ਜਾਂ ਕਿੰਨੀ ਗੱਲਬਾਤ ਹੈਗੀ?
ਬਹੁਤ ਜ਼ਿਆਦਾ ਸਕੂਨ ਮਿਲਦਾ ਜੀ, ਵਾਤਾਵਰਨ ਦੀ ਸ਼ੁੱਧਤਾ ਮਿਲਦੀ ਆ, ਹਵਾ ਮਿਲਦੀ ਆ, ਬਾਕੀ ਬਿਮਾਰੀਆਂ ਤੋਂ ਬਚਦੇ ਹਾਂ ਅਸੀਂ। ਇਸ ਕਰਕੇ ਸਾਨੂੰ ਜਦੋਂ ਵੀ ਟਾਈਮ ਲੱਗੇ ਤਾਂ ਸੱਥ ਦੇ ਵਿੱਚ ਜਾਂ ਕਿਤੇ ਵਧੀਆ ਜਗ੍ਹਾ ਦੇ ਵਿੱਚ ਇਕੱਠੇ ਮਿਲ ਕੇ ਬੈਠਣਾ ਚਾਹੀਦਾ। ਪ੍ਰੇਮ ਭਾਵ ਦੀ ਭਾਵਨਾ ਵੱਧਦੀ ਆ, ਇੱਕ ਦੂਜੇ ਨਾਲ ਪਿਆਰ ਵੱਧਦਾ।
ਤੇ ਜਿਵੇਂ ਕੋਈ ਸੱਭਿਆਚਾਰ ਪੰਜਾਬੀ ਆ, ਇਸ ਤਰ੍ਹਾਂ ਇਹਨੂੰ ਅਸੀਂ ਕਾਇਮ ਰੱਖੀਏ, ਸਾਨੂੰ ਇਕੱਠੇ ਹੋ ਕੇ ਬੈਠਣਾ ਚਾਹੀਦਾ ਗਾ।
ਇਹ ਪ੍ਰਧਾਨ ਜੀ ਨੇ ਦੱਸਿਆ ਨਾ, ਬਹੁਤ ਵਧੀਆ ਜਿਹੜੀ ਪਿੰਡ ਦੀ ਜਾਣਕਾਰੀ ਰਹਿੰਦੀ ਹੈ। ਤਾਂ ਇੱਥੇ ਕਿਵੇਂ ਜਿਹੜੀ ਜਾਣਕਾਰੀ ਪੂਰੀ ਤੌਰ ਉੱਪਰ ਦੱਸੋ ਵੀ ਕਿਵੇਂ ਕਿਵੇਂ ਜਾਣਕਾਰੀ ਮਿਲਦੀ ਹੈ ਪਿੰਡ ਦੇ ਵਿੱਚ, ਜਾਂ ਕੋਈ ਹੈ ਨਾ ਦੁੱਖ ਸੁੱਖ ਸਾਰਾ ਕੁਝ ਪਤਾ ਲੱਗ ਜਾਂਦਾ ਇੱਥੇ ਬੈਠੇ ਨੂੰ।
ਹਾਂਜੀ। ਹਾਂ ਜੀ, ਜਿਵੇਂ ਕੋਈ ਕਿਸੇ ਦੇ ਦੁੱਖ ਆ ਸੁੱਖ ਆਗਾ, ਇਕੱਠੇ ਹੋ ਕੇ ਅਸੀਂ ਜਾ ਵੀ ਸਕਦੇ ਹਾਂ, ਇੱਕ ਦੂਜੇ ਦੇ ਵਿੱਚ ਸ਼ਰੀਕ ਹੋ ਸਕਦੇ ਹਾਂ। ਦੁੱਖ ਆ ਜਿਹੜਾ ਘਰ ਦਾ, ਸੁੱਖ ਆ ਵੱਧਦਾ ਗਾ। ਇਸ ਤਰ੍ਹਾਂ ਸਾਂਝ ਆ ਜਿਹੜੀ ਵੱਧਦੀ ਆ। ਜੇ ਘਰੇ ਬੈਠੇ ਰਹਾਂਗੇ, ਘਰੇ ਬੈਠਿਆਂ ਨੂੰ ਕੀ ਪਤਾ ਲੱਗੂ ਸਾਨੂੰ?
ਤਾਂ ਇੱਕ ਹੋਰ ਆਪਾਂ ਗੱਲ ਕਰੀਏ, ਜਿਹੜੇ ਇੱਥੇ ਬੈਠੇ ਬਾਬੇ ਆ ਨਾ, ਇੱਕ ਕਹਿੰਦੇ ਸੀਸੀਟੀਵੀ ਹੁੰਦੇ ਨੇ ਪਿੰਡ ਦਾ ਨਾ, ਇਹ ਵੀ ਵੱਡੀ ਗੱਲ ਹੈਗੀ, ਸਾਰੀ ਨਿਗਾਹ ਰੱਖਦੇ ਨੇ ਵੀ ਕੌਣ ਬੰਦਾ ਚੰਗਾ ਮਾੜਾ ਪਿੰਡ ਚ ਆ ਰਿਹਾ।
ਹਾਂਜੀ। ਹਾਂ, ਇਹ ਬਜ਼ੁਰਗ ਤਾਂ ਫਿਰ ਸਿਆਣੇ ਨੇ ਜਿਹੜੇ, ਇਹ ਘਰ ਦੇ ਤੁਹਾਨੂੰ ਪਤਾ ਜਿੰਦਾ ਹੁੰਦੇ ਨੇ। ਇੱਥੇ ਹੁਣ ਪਿੰਡ ਦੀ ਸੱਥ ਆ ਗਈ ਜਿਹੜੀ ਬਹੁਤ ਪੁਰਾਤਨ ਸੱਥ ਆ ਸਾਡੀ ਇਹ ਜਿਹੜੀ ਵਿਚਾਲਾ ਪੈਂਦਾ ਪਿੰਡ ਦਾ। ਤੇ ਜੋ ਕੋਈ ਹੁਣ ਗੱਲਬਾਤ ਕੋਈ, ਅੱਜ ਕੱਲ੍ਹ ਸਮਾਂ ਮਾੜਾ ਗਾ, ਜਿਵੇਂ ਚੋਰੀਆਂ ਦਾ ਸਮਾਂ ਲਾ ਲਓ, ਬਾਹਰੋਂ ਕੋਈ ਬੰਦਾ ਆਉਂਦਾ ਤਾਂ ਉਹ 'ਚ ਨਿਗਾਹ ਰੱਖਾਂਗੇ ਅਸੀਂ, ਉਹਦੇ ਬਾਰੇ ਵੀ ਸਾਡਾ ਪੂਰਾ ਖਿਆਲ ਰੱਖੂ ਧਿਆਨ ਰਹਿੰਦਾ ਗਾ।
ਧਿਆਨ ਰਹਿੰਦਾ ਨਾ।
ਸਰਕਾਰਾਂ ਕਿੱਥੇ ਕਿੱਥੇ ਧਿਆਨ ਰੱਖਣਾ, ਸਾਡਾ ਵੀ ਫਰਜ਼ ਬਣਦਾ ਇਹ ਚੀਜ਼ ਦਾ।
ਬਿਲਕੁਲ। ਤਾਂ ਸਾਡੇ ਨਾਲ ਹੋਰ ਵੀ ਬਜ਼ੁਰਗ ਇੱਥੇ ਬੈਠੇ ਨੇ, ਨਜ਼ਰ ਆ ਰਹੇ ਨੇ।
ਹਾਂਜੀ।
ਉਮਰ ਕਿੰਨੀ ਹੈ?
ਮੇਰੀ ਅੱਛੀ ਤਾਂ ਲੱਗੀ ਹੈ ਜੀ।
ਅੱਛਾ, ਤੇ ਜਿਵੇਂ ਅੱਜ ਪਿੰਡ ਬੈਠ ਮਾਖਾ ਚੱਲਿਆ, ਆਪਾਂ ਦੇਖਿਆ ਨਾ ਸਾਰੇ ਭਾਈ ਇਕੱਠੇ ਬੈਠੇ ਆ, ਬਜ਼ੁਰਗ ਨਾ ਬੈਠੇ, ਤੇ ਕਿੰਨਾ ਕੁ ਫਰਕ ਪੈ ਗਿਆ?
ਹਾਂਜੀ ਹਾਂ।
ਹੁਣ ਆਪਾਂ ਦੇਖਿਆ ਕਾਫੀ ਪਿੰਡਾਂ 'ਚ ਆਹ ਜਿਹੜੇ ਬਜ਼ੁਰਗ ਮਿਲਦੇ ਨਹੀਂ ਬੈਠਣ ਵਾਲੇ।
ਹੁਣ ਜੀ ਪਰ ਉੱਪਰ ਫਰਕ ਪੈਂਦਾ ਜਾਂਦਾ ਹੈ। ਅੱਗੇ ਭਾਈਆਂ ਦਾ ਪਿਆਰ ਹੁੰਦਾ ਹੈ, ਇਕੱਠੇ 15-15 ਸਾਲ ਦੇ ਨਹਿਰਾਂ ਚੋਂ ਚੜਾਈ ਜਾਂਦੇ, ਕੁੱਦੀ ਜਾਂਦੇ, ਤੇ ਹੁਣ ਜੇ ਮਾਹੌਲ ਖਰਾਬ ਹੁੰਦਾ ਜਾਂਦਾ ਹੈ, ਤੇ ਤਾਂ ਹੀ ਇਕੱਠੇ ਨਹੀਂ ਬਹਿ ਸਕਦੇ।
ਤੇ ਕੀ ਕੀ ਗੱਲਾਂ ਬਾਤਾਂ ਹੁੰਦੀਆਂ ਇੱਥੇ ਤੁਸੀਂ ਬੈਠੇ ਹੋ ਨਾ, ਸਾਰੇ ਭਰਾ ਨਾ ਹੁੰਦੇ ਆ, ਕਿੰਨੇ ਨਾ ਬੈਠੇ ਸਾਰੇ ਬਜ਼ੁਰਗ ਬੈਠੇ ਆ, ਤੇ ਕਿਹੜੀ ਕਿਹੜੀ ਗੱਲਾਂ ਹੁੰਦੀਆਂ ਜ਼ਿਆਦਾ ਇੱਥੇ?
ਗੱਲਾਂ ਜੀ ਪੁਰਾਣੀਆਂ ਛੇੜ ਲੈਂਦਾ ਕੋਈ, ਨਵੀਆਂ ਛੇੜ ਲੈਂਦਾ, ਐਵੇਂ ਬੈਠਿਆਂ ਦਾ ਟਾਈਮ ਟੱਪ ਜਾਂਦਾ। ਹੋਰ ਜੀ।
ਘਰੇ ਸਾਰਾ ਕੁਝ ਏਸੀ ਲੱਗਿਆ ਪਿਆ ਹੈ ਨਾ, ਸਾਰਾ ਸਰਕਾਰ ਸਹੂਲਤ ਹੈ ਵੀ ਵਧੀਆ ਪੱਖੇ ਲੱਗੇ ਪਏ ਨੇ, ਕੂਲਰ ਲੱਗੇ ਪਏ ਨੇ, ਤੇ ਇੱਥੇ ਬੈਠਣਾ ਨਾ ਵਧੀਆ ਆਨੰਦ ਆ।
ਹਾਂਜੀ। ਇੱਥੇ ਬਿਨਾਂ ਜੀ ਭਾਈਆਂ ਬਿਨਾਂ ਜੀ ਨੀ ਲੱਗਦਾ।
ਅੱਛਾ,
ਭਾਈਆਂ ਦਾ ਮੇਲਾ ਨਾ ਮਿਲ ਜਾਂਦਾ, ਉਹ ਦੂਜਾ ਦੂਜੇ ਨੂੰ ਮਿਲ ਜਾਂਦਾ, ਦੂਜਾ ਦੂਜੇ ਨੂੰ, ਐ ਟਾਈਮ ਟੱਪ ਜਾਂਦਾ, ਘਰੇ ਪਿਆਂ ਦਾ ਟਾਈਮ ਨਹੀਂ ਟੱਪਦਾ।
ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਆ, ਸਾਰਾ ਦਿਨ ਫੋਨ ਤੇ ਲੱਗੇ ਰਹਿੰਦੇ ਆ ਨਾ, ਸਾਰਾ ਦਿਨ ਆਪਾਂ ਦੇਖਦੇ ਫੋਨ ਤੇ ਲੱਗੇ ਰਹਿੰਦੇ ਆ ਉਹ ਨਾ, ਤੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਜਿਵੇਂ ਤੁਹਾਡੀ ਭਾਈ ਤੱਕ ਸਾਂਝ ਆ ਪਹਿਲਾਂ ਹੈ, ਤੁਸੀਂ ਦੱਸਿਆ ਨਾ ਇੰਨੀ ਨੇੜਤਾ ਹੈਗੀ ਸੀ, ਉਹ ਖਤਮ ਹੋ ਰਹੀ ਹੈ।
ਇਹ ਤਾਂ ਜੀ ਇਹਨਾਂ ਦਾ ਪਰਚੀ ਦੁਨੀਆ ਪਰਚੀ ਇਹਨਾਂ ਦਾ ਨਾ ਇਹ ਲਾਖੀ ਰੱਖੀ ਜਾਣਗੇ, ਨਾ ਨਿਗਾਹ ਨੂੰ ਕਮਜ਼ੋਰੀ ਜਾਂਦੀ ਹੈ, ਨਾ ਕੰਮ ਧਿਆਨ ਆ, ਨਾ ਖੇਤ ਜਾਣਾ, ਬੰਨੇ ਜਾਣਾ, ਬਸ ਸਾਰਾ ਦਿਨ ਇਹੀ ਹੱਥ ਹੈ, ਨਾ ਕਿਸੇ ਨਾਲ ਨਹੀਂ ਬੋਲਣਾ, ਬਸ ਚੋਚੇ ਨਿਗਾਹ ਦੀ ਸਾਰਾ ਦਿਨ।
ਨਾ ਕਿਸੇ ਨਾਲ ਗੱਲਬਾਤ ਕਰਨਾ ਨਾ, ਤਾਂ ਬਹੁਤ ਵੱਡਾ ਇਹ ਇੱਕ ਆਪਾਂ ਕਹੀਏ ਸਾਂਝ ਖਤਮ ਕਰ ਗਿਆ ਨਾ ਇਹ ਫੋਨ।
ਹਾਂਜੀ, ਹਾਂ ਹਾਂ, ਸਾਰਿਆਂ ਚੋਂ ਖਤਮ ਕਰ ਗਿਆ ਇਹ।
ਤਾਂ ਦੇਖੋ ਹੋਰ ਵੀ ਸਾਡੇ ਉੱਥੇ ਬਜ਼ੁਰਗ ਨਜ਼ਰ ਆ ਰਹੇ ਨੇ ਬੈਠੇ ਹੋਏ ਇੱਥੇ ਜੀ। ਉਹਨਾਂ ਨੇ ਕਿਹਾ ਜਿਹੜਾ ਫੋਨ ਆ ਸਾਰਾ ਕੁਝ ਖਾ ਚੁੱਕਿਆ, ਤੇ ਬਾਪੂ ਸਾਡੇ ਨਾਲ ਹੋਰ ਬੈਠੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਹੋਰ ਬਾਪੂ ਠੀਕ ਹੋ?
ਠੀਕ ਹੈ ਜੀ।
ਕਿਵੇਂ ਫਿਰ ਗੱਲਬਾਤ?
ਠੀਕ ਹੈ ਜੀ, ਬਸ ਸਰ।
ਜੀ ਲੱਗਿਆ ਪੂਰਾ ਫੁੱਲ?
ਹੋਰ ਜੀ ਲੱਗੇ ਇੱਥੇ ਜੀ, ਉਹਨੇ ਐਡੀ ਦੂਰ ਚੱਲ ਕੇ।
ਹਵਾ ਵੀ ਠੰਡੀ ਆ ਰਹੀ ਹੈ ਨਾ, ਤੇ ਬੋਰ ਵੀ ਪੂਰਾ ਸੰਘਣਾ ਨਾ, ਤੇ ਗਰਮੀ ਗੁਰਮੀ ਫਿਰ ਲੱਗਦੀ ਨੀ ਇੱਥੇ ਬੈਠੇ ਨੂੰ?
ਹਾਂ ਹਾਂ ਹਾਂ। ਸੰਗਣਾ ਜੀ। ਨਾ ਜੀ, ਅੱਛੇ ਅੱਛੇ ਲੱਗਦੇ ਆ ਭਾਈ ਜੱਟ ਬੈਠੇ ਨੂੰ।
ਅੱਛਾ
ਹਾਂ, ਪੱਖੇ ਲੱਗੇ ਨੇ ਅੰਦਰ ਦੋ।
ਅੱਛਾ, ਉਧਰ ਵਗ ਜਾਣਾ ਨਹੀਂ ਆਉਂਦਾ ਨਹੀਂ, ਇੱਧਰ ਵਧੀਆ ਹੱਟ ਬਣਿਆ ਪਿਆ ਨਾ।
ਹਾਂ ਹਾਂ। ਹਾਂ ਜੀ, ਹਾਂ, ਪੂਰਾ ਵਧੀਆ।
ਉਹ ਕੀ ਕੀ ਇੱਥੇ ਜਿਹੜਾ ਹੁੰਦਾ ਨਿਗਾਹ ਰੱਖਦੇ ਤੁਸੀਂ? ਮੰਨ ਲਓ ਨਾ, ਇੱਕ ਆਪਾਂ ਕਹਿ ਦਈਏ ਵੀ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ, ਪਿੰਡ ਦੇ ਸਿਆਣੇ ਬੰਦੇ ਬੈਠੇ ਹੋ ਨਾ, ਕਹਿੰਦੇ ਜਿਹੜੇ ਮਾੜੇ ਲੋਕ ਆ ਉਹ ਵੀ ਡਰ ਕੇ ਭੱਜ ਜਾਂਦੇ ਆ, ਫਰਕ ਪੈਂਦਾ ਇਹ ਗੱਲ ਦਾ?
ਹਾਂ। ਹੂੰ ਹੂੰ। ਪੈਂਦਾ ਜੀ, ਪੈਂਦਾ, ਪੂਰੇ ਪੈਂਦਾ।
ਇਸ ਗੱਲ ਦਾ ਪੂਰਾ ਫਰਕ ਪੈਂਦਾ ਜੀ।
ਹਾਂ ਵੀ ਬੰਦੇ ਬੈਠੇ ਆ ਨਾ।
ਹਾਂ ਜੀ, ਹੁਣ ਉੱਥੇ ਖੇਤ 'ਚ ਬੈਠੇ, ਖੇਤ 'ਚ ਕੀ ਪਤਾ ਲੱਗਦਾ ਇੱਥੇ ਕੀ ਹੁੰਦਾ ਕੀ ਨਾ, ਉਰੇ ਆ ਕੇ ਪਤਾ ਲੱਗਦਾ ਗੱਲਬਾਤ ਦਾ।
ਪਤਾ ਲੱਗਦਾ ਦੁੱਖ ਸੁੱਖ ਦਾ ਸਾਰੇ ਪਿੰਡ ਦਾ ਵੀ ਆਹ ਗੱਲ ਫਲਾਣੇ ਦੇ ਆਹ ਹੋ ਗਈ ਨਾ।
ਹਾਂ ਹਾਂ ਜੀ, ਪਤਾ ਲੱਗਦਾ। ਹਾਂ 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 ਜੀ, ਇੱਥੇ ਖੇਤ 'ਚ ਬੈਠੇ ਉੱਥੇ ਕੀ ਪਤਾ ਲੱਗਦਾ।
ਹਾਂ, ਸਾਰੇ ਬੰਦੇ ਮਿਲ ਜਾਂਦੇ ਆ।
ਹਾਂ ਜੀ,
ਇਹ ਤੁਹਾਡੇ ਸਾਰੇ ਪੁਰਾਣੇ ਮਿੱਤਰ ਨੇ ਜਾਂ ਘਰਾਂ ਚੋਂ ਨੇ ਬੰਦੇ?
ਬਸ ਸਾਰਾ ਪਿਆਰ ਹੀ ਹੈ ਸਾਡਾ। ਜਥੇਦਾਰ ਬੈਠਾ, ਹੋਰ ਸਾਰੇ ਬੈਠੇ, ਭਾਈ ਬੈਠਾ ਹੈ ਸਿਆਣਾ ਬੰਦਾ।
ਅੱਛਾ, ਤੇ ਬਾਪੂ ਜਿਵੇਂ ਆਪਾਂ ਗੱਲ ਕਰ ਲਈਏ ਨਾ, ਅੱਜ ਕੱਲ੍ਹ ਜਿਹੜਾ ਪਿਆਰ ਹੈ ਨਾ ਨੌਜਵਾਨਾਂ ਦੇ ਵਿੱਚ, ਘਰੇ ਚਾਰ ਜਣੇ ਹੈ ਨਾ, ਚਾਰੇ ਫੋਨ ਤੇ ਲੱਗੇ ਹੁੰਦੇ ਆ ਤੇ ਕਿਸੇ ਨਾਲ ਗੱਲਬਾਤ ਨਹੀਂ ਕਰਦੇ।
ਹਾਂ ਜੀ, ਹਾਂ
ਤੇ ਪਹਿਲਾਂ ਜ਼ਮਾਨਾ ਸੀ ਤੇ ਅੱਜ ਕਿੰਨਾ ਫਰਕ ਪੈ ਗਿਆ।
ਬੜਾ ਫਰਕ ਹੈ ਜੀ।
ਹੂੰ
ਉਹਨੇ ਠੀਕ ਹੈ ਜੀ।
ਹੁਣ ਤਾਂ ਕੋਈ ਗੱਲ ਹੀ ਨਹੀਂ ਰਹੀ ਹੈ ਨਾ।
ਨਾ ਜੀ ਨਾ।
ਚਲੋ ਹੋਰ ਬਾਪੂ, ਹੋਰ ਠੀਕ ਹੋ?
ਉਹ
ਹਾਂ ਲੈ
ਨਾ ਬਾਈ ਸੁਣਦਾ ਨਹੀਂ।
ਅੱਛਾ ਹੋਰ ਬਾਈ ਕਿਵੇਂ, ਠੀਕ ਹੈ?
ਠੀਕ ਹੈ ਜੀ।
ਕਿੰਨੀ ਉਮਰ ਹੋ ਗਈ?
ਮੇਰੇ ਉਮਰ 65 ਸਾਲ ਦੀ ਹੈ ਜੀ।
ਅੱਛਾ, 65 ਸਾਲ ਹੋ ਗਏ ਨਾ।
ਹਾਂਜੀ
ਬਾਈ ਜੀ ਇੱਥੇ ਬੈਠੇ ਹੋ ਨਾ ਬੱਸ ਸਟੈਂਡ ਦੇ ਉੱਪਰ, ਮਾਖੇ ਚਹਿਲਾਂ ਆਪਾਂ ਆਏ ਸੀ, ਮੈਂ ਵੀ ਲੰਘੇ ਜਾ ਰਿਹਾ ਸੀ ਨਾ, ਤੇ ਦੇਖਿਆ ਕਿੰਨਾ ਸੋਹਣਾ ਮਾਹੌਲ ਹੈ, ਪ੍ਰਧਾਨ ਜੀ ਬੈਠੇ ਸੀ ਨਾ, ਸਾਰੇ ਬਜ਼ੁਰਗ ਬੈਠੇ ਆ, ਤਾਂ ਕਿੰਨਾ ਕੁ ਆਨੰਦ ਆਉਂਦਾ ਇੱਥੇ ਬੈਠ ਕੇ?
ਹਾਂਜੀ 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 ਹਾਂਜੀ। ਇੱਥੇ ਤਾਂ ਜੀ ਸਾਰਾ ਦਿਨ ਨਜ਼ਾਰੇ ਹੀ ਲੈਂਦੇ ਆ। ਹਾਂ, ਕੋਈ ਚਾਹ ਪੀਣ ਵਗ ਜਾਂਦਾ, ਫੇਰ ਮੁੜ ਕੇ ਆ ਜਾਂਦਾ, ਰੋਟੀ ਖਾਣ ਵਗ ਗਿਆ, ਫੇਰ ਮੁੜ ਕੇ ਆ ਗਿਆ। ਇੱਥੇ ਤਾਂ ਅਸੀਂ ਇੰਨੇ ਹੀ ਰਹਿੰਦੇ ਆ।
ਉਦੋਂ ਬਾਅਦ ਫਿਰ ਕੀ ਇੱਥੇ ਤਾਸ਼ ਤੂਸ ਵੀ ਖੇਡਦੇ ਹੁੰਦੇ ਹੋ?
ਨਹੀਂ, ਤਾਸ਼ ਨਹੀਂ ਖੇਡਦੇ ਜੀ ਅਸੀਂ, ਨਾ ਗੱਲਾਂ ਬਾਤਾਂ ਹੀ ਕਰਦੇ ਆ ਜੀ।
ਅੱਛਾ, ਗੱਲਾਂ ਬਾਤਾਂ ਕਰਦੇ ਆ। ਲੱਗਦਾ ਪੂਰੇ ਪਿੰਡ ਦਾ ਸਾਰੀ ਗੱਲਬਾਤ ਤੁਹਾਡੇ ਕੋਲ ਆ ਜਾਂਦੀ ਹੈ, ਪੂਰੀ ਮਜ਼ਾ ਨਾਲ ਕਦੇ ਆਉਂਦੇ, ਪਤਾ ਲੱਗਦਾ ਪਿੰਡ 'ਚ।
ਹਾਂ, ਸਾਰੇ ਵੱਡਾ ਪੂਰੀ ਵਧੀਆ ਜੀ, ਪਤਾ ਲੱਗਦਾ ਜੀ, ਫਿਰ ਲਮਾਸ ਦਾ ਪਤਾ ਲੱਗਦਾ। ਅਸੀਂ ਤਾਂ ਆਪਦੇ ਪਰਿਵਾਰ ਵਾਂਗੂ ਸਾਰੇ ਇਕੱਠੇ ਹੋ ਜਾਂਦੇ ਆ ਜੀ, ਜਿਵੇਂ ਆਪਦਾ ਘਰ ਦਾ ਪਰਿਵਾਰ ਹੁੰਦਾ।
ਅੱਛਾ, ਪੂਰਾ ਜੀ ਲੱਗਿਆ ਰਹਿੰਦਾ ਹੈ।
ਹਾਂਜੀ,
ਕਿੰਨੇ ਵਜੇ ਤੱਕ ਸਵੇਰੇ ਆ ਜਾਂਦੇ ਹੋ ਤੇ ਕਿੰਨੇ ਵਜੇ ਜਾਂਦੇ ਹੋ ਸ਼ਾਮ ਨੂੰ?
ਅਸੀਂ ਆ ਜਾਂਦੇ ਹਾਂ ਜੀ 7 ਕੁ ਵਜੇ ਆ ਜਾਂਦੇ ਅਸੀਂ ਤਾਂ।
ਸਵੇਰੇ ਸਵੇਰੇ?
ਹਾਂਜੀ, ਆਥਣੇ 8 ਵਜੇ ਜਾਂਦੇ ਆ ਜੀ।
ਹਾਂ, ਸ਼ਾਮ ਨੂੰ ਹੱਥ ਨਾਲ ਗੱਲਾਂ ਕਰਦੇ ਆ।
ਹਾਂਜੀ।
ਠੀਕ ਹੈ, ਵਾਹ ਬਈ ਬਾਪੂ ਕਾਇਮ ਹੈ ਨਾ।
ਵਧੀਆ ਕਾਇਮ ਹੈ ਜੀ। 82 ਸਾਲ ਦੀ ਉਮਰ ਹੋ ਗਈ।
80 ਸਾਲ ਦੀ ਉਮਰ, 82 ਸਾਲ ਦੀ ਹੈ ਬਾਪੂ।
82 82। ਹਾਂ, ਤਾਂ ਹੈ ਉਹ ਚ ਯੋਗਾ ਜੀ ਨਾਲ।
ਜਿਵੇਂ ਤੇ ਮੈਂ ਪਹਿਲਾਂ ਗੱਲਾਂ ਕੀਤੀਆਂ, ਅੱਛਾ ਆਪਾਂ ਪਹਿਲਾਂ ਗੱਲਾਂ ਕੀਤੀਆਂ ਸਾਰੀਆਂ ਨਾ, ਬੈਠੇ ਬਾਪੂ ਹੋਰ ਬਥੇਰੇ ਬੈਠੇ, ਪ੍ਰਧਾਨ ਜੀ ਬੈਠੇ ਸੀ।
ਹਾਂ ਜੀ, ਹਾਂ ਹਾਂ,
ਅੱਜ ਦਾ ਜ਼ਮਾਨਾ ਤੇ ਪਹਿਲਾਂ ਜ਼ਮਾਨੇ ਦਾ ਦੱਸੋ ਥੋੜਾ।
ਜ਼ਮਾਨਾ ਬੜਾ ਖਤਰਨਾਕ ਆਉਂਦਾ ਭਾਈ, ਹੁਣ ਕੋਈ ਟਾਈਮ ਕੱਢਣਾ ਪਿਆ ਨਹੀਂ ਹੈਗਾ।
ਅੱਛਾ,
ਹੁਣ ਤਾਂ ਜੀ ਜੀ ਸਰਦਾਰ ਹੈ। ਪਹਿਲਾਂ ਸਾਰੇ ਭਾਈ ਵੱਡੇ ਬਜ਼ੁਰਗ ਸਾਰੇ ਪਿੱਛੇ ਰਹੇ ਸੀ।
ਜਿਵੇਂ ਆਪਾਂ ਦੇਖਿਆ ਪਹਿਲਾਂ ਕੋਈ ਸਿਆਣਾ ਬੰਦਾ ਆ ਜਾਂਦਾ ਸੀ ਨਾ, ਛੋਟੇ ਛੋਟੇ ਜਵਾਕ ਹੁੰਦੇ ਆਪਾਂ, ਮੈਂ ਵੀ ਜਵਾਕ ਹੁੰਦਾ ਸੀ, ਮੈਂ ਭੱਜ ਜਾਂਦਾ।
ਹਾਂ ਪਹਿਲਾਂ ਸਾਰੇ ਸਾਰੇ ਖੇਡਦੇ ਫਿਰਦੇ, ਹੁਣ ਜ਼ਮਾਨਾ ਕਿੱਥੇ ਰਾਤ ਨੂੰ ਖੇਡਣ। ਅੱਗੇ 2-2 ਵਜੇ ਤੱਕ ਅਸੀਂ ਬਾਹਰ ਤੁਰੇ ਫਿਰਦੇ ਖੇਡਦੇ।
ਜੇ ਆਪਾਂ ਗੱਲ ਕਰੀਏ ਸਤਿਕਾਰ ਮਾਣ ਦੀ ਨਾ, ਪਹਿਲਾਂ ਬਜ਼ੁਰਗਾਂ ਨੂੰ, ਚਾਚੇ ਤਾਇਆਂ ਨੂੰ ਬਹੁਤ ਸਤਿਕਾਰ ਮਿਲਦਾ ਸੀ ਨਾ, ਤੇ ਉਹ ਅੱਜ ਖਤਮ ਹੋ ਗਿਆ, ਕਿਉਂ, ਕੀ ਕਾਰਨ ਹੈ ਇਹ?
ਹਾਂ, ਹੁਣ ਤਾਂ ਜ਼ਮਾਨਾ ਦੇਖੇ, ਹੁਣ ਤਾਂ ਖਤਮ ਹੋ ਗਿਆ ਜ਼ਮਾਨਾ, ਖਤਮ ਹੋ ਗਿਆ। ਮੋਬਾਈਲਾਂ ਚੱਕਤਾ ਕੰਮ, ਏਸੀਆਂ ਚ ਹੋਰ ਘਰੇ ਏਸੀ ਰਹਿੰਦੇ, ਏਸੀਆਂ ਚ ਬੜਾ ਬੜਾ। ਤੇ ਅਸੀਂ ਬੁੜੇ ਬਜ਼ੁਰਗ ਹੀ ਹਾਂ ਇੱਥੇ।
ਅੱਛਾ, ਫਿਰ ਜੀ ਲੱਗਿਆ ਰਹਿੰਦਾ ਪੂਰਾ?
ਪੂਰਾ ਵਧੀਆ ਟਾਈਮ ਵਧੀਆ ਕਰਦਾ ਹੈ।
ਕਿਹੜੇ ਕਿਹੜੇ ਗੱਲਾਂ ਫਿਰ ਕਰਦੇ ਹੋ ਖਾਸ ਖਾਸ?
ਜੋ ਕੋਈ ਪਿੰਡ ਦੀ ਸੱਚ ਜਗ੍ਹਾ ਗੱਲਬਾਤ ਦਾ ਪਿੰਡ ਦਾ ਨਗਰ ਦਾ ਪਤਾ ਲੱਗਦਾ ਹੈ ਵੀ ਆਹ ਚੰਗਾ ਜਾਂ ਮਾੜਾ ਕੰਮ ਹੋ ਗਿਆ ਜਾਂ ਮਰਦ ਹੋ ਗਈ ਜਾਂ ਕੋਈ ਬਿਮਾਰ ਹੋ ਗਿਆ, ਉਹਦੇ ਘਰੇ ਜਾਂਦੇ ਅਸੀਂ ਹੌਲੀ ਹੌਲੀ।
ਤਾਂ ਜਿਹੜੀ ਪੁਰਾਣੀ ਸਾਂਝ ਆ ਉਹ ਕਾਇਮ ਰਹਿੰਦੀ ਹੈ ਨਾ।
ਟਾਈਮ ਹੈ ਬਸ।
ਤਾਂ ਇਹ ਸੀ ਪਿੰਡ ਮਾਖਾ ਚਹਿਲਾਂ ਦੀ, ਜ਼ਿਲ੍ਹਾ ਮਾਨਸਾ ਦੀ ਸਟੋਰੀ ਤਾਂ ਵਿਖਾਈ ਹੈ ਤੁਹਾਨੂੰ। ਅਸੀਂ ਫਿਰ ਇੱਕ ਹੋਰ ਅਗਲੀ ਸਟੋਰੀ ਨਾਲ ਤੁਹਾਨੂੰ ਵਿਖਾਵਾਂਗੇ, ਜਿਸ ਤਰ੍ਹਾਂ ਇਹ ਬਜ਼ੁਰਗ ਬੈਠੇ ਹੋਏ ਨਜ਼ਰ ਆਏ ਸੀ। ਮੈਨੂੰ ਵੀ ਚੰਗਾ ਲੱਗਿਆ ਵੀ ਇਹ ਪੁਰਾਣੇ ਬਜ਼ੁਰਗ ਜਿਹੜੇ ਬੈਠੇ ਹੋਏ ਨੇ ਪਿੰਡ ਮਾਖਾ ਚਹਿਲਾਂ ਦੇ ਵਿੱਚ, ਬਹੁਤ ਸੋਹਣਾ ਲੱਗਦਾ ਹੈ ਜਦੋਂ ਇਹੋ ਜਿਹੀਆਂ ਰੂਹਾਂ ਦੇ ਦਰਸ਼ਨ ਹੁੰਦੇ ਨੇ। ਤਾਂ ਲੋੜ ਹੈਗੀ ਹੈ ਸਾਰੇ ਜਿਹੜੇ ਪੁਰਾਣੇ ਬਜ਼ੁਰਗਾਂ ਦਾ ਸਤਿਕਾਰ ਕਰਨ ਦੀ, ਬੱਚਿਆਂ ਨੂੰ ਵੀ ਸਤਿਕਾਰ ਕਰਨਾ ਚਾਹੀਦਾ ਬਜ਼ੁਰਗਾਂ ਦਾ। ਪਤਾ ਨਹੀਂ ਇਹ ਬਜ਼ੁਰਗ ਅਗਲੀ ਵਾਰ ਆਪਾਂ ਨੂੰ ਨਜ਼ਰ ਆਉਣਗੇ ਨਾ ਆਉਣਗੇ, ਇਹ ਬਹੁਤ ਵੱਡਾ ਇੱਕ ਵਿਸ਼ਾ ਬਣਿਆ ਹੋਇਆ, ਕਿਉਂਕਿ ਇੱਕ ਫਿਲਮ ਵੀ ਬਣ ਚੁੱਕੀ ਹੈ ਆਖਰੀ ਬਾਬੇ, ਉਹ ਸੱਚੀ ਹੋਣ ਵਾਲੀ ਹੈ, ਕਿਉਂਕਿ ਆਖਰੀ ਬਾਬੇ ਇਹ ਨਜ਼ਰ ਆਉਣਗੇ। ਇਸ ਤੋਂ ਬਾਅਦ ਸ਼ਾਇਦ ਹੀ ਕੋਈ ਇਹ ਜਿਹੜੀਆਂ ਥਾਵਾਂ ਬਣੀਆਂ ਨੇ ਬੈਠਣ ਵਾਸਤੇ, ਜਿਹੜੀ ਅੱਜ ਦੀ ਪੀੜ੍ਹੀ ਆ, ਅੱਜ ਦੇ ਨੌਜਵਾਨ ਆ, ਉਹ ਸ਼ਾਇਦ ਹੀ ਕਿ ਇਹਨਾਂ ਥਾਵਾਂ ਤੇ ਬੈਠਣਗੇ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਨਾ, ਦੇਖਣਾ ਵੀ, ਤਾਂ ਜੋ ਆਪਣੇ ਪਿੰਡ ਦੇ ਵਿੱਚ ਬਜ਼ੁਰਗ ਨੇ ਉਹਨਾਂ ਦਾ ਸਤਿਕਾਰ, ਉਹਨਾਂ ਦਾ ਮਾਣ ਕਰਿਆ ਕਰੋ, ਕਿਉਂਕਿ ਇਹ ਦਰਸ਼ਨ ਪਤਾ ਨਹੀਂ ਮੁੜ ਕੇ ਤੁਹਾਨੂੰ ਹੋਣ ਜਾਂ ਨਾ ਹੋਣ। ਤਾਂ ਇਹ ਵੀਡੀਓ ਨੂੰ ਸਾਰੇ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ।